ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਜੀ ਇਸ ਪਿੰਡ ਨੂੰ। ਜੀਰੇ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ, ਬਿਲਕੁਲ ਜੀਰੇ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਜਿਹੜਾ ਪਿੰਡ ਹੈਗਾ, ਪਿੰਡ ਸੁੱਖੇ ਵਾਲਾ, ਠੀਕ ਆ ਜੀ। ਤੇ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਕੋਲ ਦੋਸਤੋ ਅੱਜ ਪਹੁੰਚੇ ਸੀਗੇ। ਤੇ ਜ਼ਿਆਦਾਤਰ ਆਪਾਂ ਇਸ ਘਰੋਂ ਜਿਹੜੀਆਂ ਦੋਸਤੋ ਤੁਹਾਨੂੰ ਵਹਿੜਾਂ ਦਿਖਾਈ ਦੀਆਂ, ਜਰਸੀ ਦੇ ਉੱਪਰ ਜਿਹੜਾ ਕੰਮ ਹੈਗਾ, ਵਿਕਰੀ ਵਾਲੇ ਪਸ਼ੂ ਆ। ਖਾਸ ਤੌਰ ਤੇ ਜੇਕਰ ਆਪਾਂ ਗੱਲ ਕਰ ਲਈਏ ਤੇ ਬਰੀਡ ਦੇ ਵਿੱਚ ਜਰਸੀ ਦੀਆਂ ਵਹਿੜਾਂ ਹੀ ਆਉਂਦੀਆਂ ਨੇ। ਤੇ ਵਹਿੜਾਂ ਜਿਹੜੀਆਂ ਹਰ ਟਾਈਮ ਅਵੇਲੇਬਲ ਹੁੰਦੀਆਂ ਨੇ, ਕਿਸੇ ਟਾਈਮ ਵੀ ਕੋਈ ਵੀਰ ਕਾਲ ਕਰ ਸਕਦਾ, ਕੋਈ ਪੰਜ ਸੱਤ ਨਗ ਜਿਹੜੇ ਆ ਉਹ ਖੜੇ ਹੁੰਦੇ ਆ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾ ਦਾਂਗੇ, ਪੰਜ ਵਹਿੜਾਂ ਕਵਰ ਕਰ ਦਿਆਂਗੇ, ਠੀਕ ਆ ਜੀ। ਸੋ ਬਿਲਕੁਲ ਹੈ ਗੱਭਣ ਆ, ਤਿਆਰੀ ਤੇ ਆ, ਕਿੰਨੇ ਕਿੰਨੇ ਦਿਨ ਲੈਂਦੀਆਂ, ਕੀ ਰੇਟ ਭਾਅ ਪੜਤਾ, ਉਹ ਪੂਰੀ ਗੱਲਬਾਤ ਕਰ ਲੈਂਦੇ ਆਪਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਦੇ ਨਾਲ। ਆਜੋ ਜੀ। ਤੇ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ ਜੀ, ਗਿਆਰਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਗਿਆਰਾਂ ਕੁ ਵਜੇ ਦਾ ਮਾਰਨਿੰਗ ਦਾ ਹੈਗਾ। ਸਭ ਤੋਂ ਪਹਿਲਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੈ ਜੀ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਦੱਸੋ?
ਬਹੁਤ ਵਧੀਆ। ਅੱਛਾ ਡਾਕਟਰ ਸਾਹਿਬ, ਵਧੀਆ ਕੰਮ ਕਾਰ ਚੱਲੀ ਜਾਂਦੇ ਆ?
ਕਿਰਪਾ ਬਾਬੇ ਨਾਨਕ ਦੀ ਬਹੁਤ ਵਧੀਆ ਜੀ।
ਠੀਕ ਆ ਜੀ।
ਹਾਂਜੀ,
ਕੁਝ ਕੁ ਪਸ਼ੂ ਮੈਨੂੰ ਲੱਗਦਾ ਵੀ ਕੋਈ ਪੰਜ ਚਾਰ ਨਗ ਜਿਹੜੇ ਸੇਲ ਵੀ ਹੋ ਗਏ ਆ।
ਅੱਜ ਸਵੇਰੇ ਜਦੋਂ ਤੁਹਾਨੂੰ ਫੋਨ ਲਾਇਆ ਗਿਆਰਾਂ ਵਹਿੜਾਂ ਸੀ ਆਪਣੇ ਕੋਲੇ, ਉਹਨਾਂ ਚੋਂ ਛੇ ਸੇਲ ਹੋ ਗਈਆਂ, ਦੋ ਚਲੀਆਂ ਗਈਆਂ, ਚਾਰ ਹਜੇ ਜਾਣੀਆਂ ਜੀ, ਤੇ ਪੰਜ ਨਾਗ ਜਿਹੜੇ ਆਪਣੇ ਕੋਲੇ ਹੁਣ ਇਸ ਵੇਲੇ ਮੌਜੂਦ ਹੈਗੇ ਆ।
ਆ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਾਕੀ ਸਾਰਿਆਂ ਨੂੰ ਬੇਨਤੀ ਆ, ਆਨਲਾਈਨ ਤੁਹਾਡੇ ਮਾਧਿਅਮ ਰਾਹੀਂ ਆਪਾਂ ਅੱਗੇ ਵੀ ਬੇਨਤੀ ਕਰਦੇ ਹਾਂ, ਅੱਜ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਗੱਭਣ ਪਸ਼ੂ ਆ ਆਨਲਾਈਨ ਲਿਜਾਣੇ ਆ, ਤੁਹਾਡੇ ਘਰੇ ਗੱਡੀ 'ਚ ਉਤਰਦੇ ਤੇ ਥਣ ਵੇਖ ਲਓ, ਸਾਡੀ ਫੁੱਲ ਗਰੰਟੀ ਹੋਊਗੀ।
ਹਾਂਜੀ।
ਜਿਹੜਾ ਸੋਇਆ ਸੋਇਆ ਚੋ ਕੇ ਲਿਜਾਓ ਦੋ ਡੰਗ, ਜਿੰਨਾ ਦੁੱਧ ਦੱਸਾਂਗੇ ਚਵਾ ਕੇ ਦਿਆਂਗੇ।
ਹੂੰ
ਤੁਹਾਡੇ ਘਰ ਦੀ ਕੋਈ ਗਰੰਟੀ ਨਹੀਂ। ਜਿਹੋ ਜਿਹੀ ਸੇਵਾ ਕਰੋਗੇ, ਦਸ ਕਿੱਲੋ ਆ, ਜੇ ਸੇਵਾ ਕਰੋਗੇ ਪੰਦਰਾਂ ਕਰ ਲਓਗੇ, ਨਾ ਸੇਵਾ ਕਰੋਗੇ ਦਸ ਦਾ ਸੱਤ ਚੋਲੋਗੇ।
ਬਿਲਕੁਲ ਜੀ, ਬਿਲਕੁਲ।
ਹੋਰ ਬੇਨਤੀ ਸਾਰੇ ਭਰਾਵਾਂ ਨੂੰ ਇੱਕ ਹੱਥ ਜੋੜ ਕੇ ਆ ਵੀ ਆਪਣਾ ਸੁੱਖੇ ਵਾਲਾ cow farm channel YouTube 'ਤੇ ਆਪਾਂ ਬਣਾਇਆ।
ਹਾਂਜੀ,
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਨੇ ਹਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਆਪਾਂ ਉਹਦੇ 'ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਆ, ਜਿਹੜੀ ਨਵੀਂ ਅਪਡੇਟ ਤੁਹਾਨੂੰ ਉੱਥੋਂ ਮਿਲਦੀ ਰਹੇ ਜੀ।
ਬਿਲਕੁਲ।
ਹਾਂਜੀ,
ਸੋ ਇਹ ਵੀ ਜਿਹੜੀ ਆ ਦੋਸਤੋ ਬਿਲਕੁਲ ਜ਼ਰੂਰੀ ਤੁਸੀਂ ਗੱਲ ਨੋਟ ਕਰ ਸਕਦੇ ਜੇ, ਠੀਕ ਆ। ਡੇਲੀ ਜਿਹੜੀ ਅਪਡੇਟ ਉੱਥੇ ਹੁੰਦੀ ਰਹੂਗੀ ਤੇ ਉਹ ਵੀ ਤੁਸੀਂ ਜੁਆਇਨ ਜਿਹੜਾ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਠੀਕ ਆ। ਤੇ ਡਾਕਟਰ ਸਾਹਿਬ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੋਂ। ਵੈੜ ਇਹ ਗੱਭਣ ਆ ਜੀ, ਸੂਆ ਦੱਸ ਦਿਓ ਕਿੰਨਵਾਂ ਸੂਏ।
ਪਹਿਲ ਹਾਂਜੀ, ਗੱਭਣ ਪਹਿਲਾ ਸੂਆ ਸੂਣ ਵਾਲੀ ਆ।
ਅੱਛਾ ਜੀ,
ਇਹਦੇ ਸੰਧੂ ਸਾਹਿਬ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ,
ਕੋਈ ਦੋ ਚਾਰ ਦਿਨ ਵੱਧ ਵੀ ਲੈ ਸਕਦੀ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ।
ਸੀਲ ਠੰਡੀ ਬਹੁਤ ਆ। ਬੱਚੀ ਹੱਥ ਮਾਰ ਕੇ ਵਿਖਾਣ ਵਾਲੇ ਬੈਠ ਤੋਰ ਪੁੱਤ।
ਲਓ ਜੀ, ਹੈ ਸੂਆ ਪਹਿਲਾਂ ਹੈ।
ਪਹਿਲਾ ਸੂਆ ਜੀ, ਪਲੂਣੀ ਆ ਬੱਚੀ,
ਲਓ ਜੀ, ਆਹ ਲਓ ਜੀ ਦੋਸਤੋ, ਠੀਕ ਆ। ਅੱਜ ਤਰੀਕ ਤੇ ਬਾਕੀ ਦੀ ਅਠਾਈ ਤਰੀਕ ਨੂੰ ਜਿਹੜੀ ਦਿਨ ਪੂਰੇ ਆ, ਠੀਕ ਆ ਜੀ।
ਤੋਰ ਦੇ ਪੁੱਤੇ ਨੂੰ।
ਹਜੇ ਸਮਾਂ ਘੱਟੋ ਘੱਟ ਤੁਸੀਂ ਆਪ ਜਿਹੜਾ ਕਾਊਂਟ ਕਰ ਲਿਓ, ਸਤਾਰਾਂ ਕੁ ਦਿਨ, ਸਤਾਰਾਂ ਕੁ ਦਿਨ ਹਜੇ ਬਾਕੀ ਪਏ ਆ ਸੂਣ ਦੇ ਵਿੱਚ।
ਸਤਾਰਾਂ ਦਿਨ ਹਜੇ ਬਾਕੀ ਪਏ ਜੀ।
ਹਾਂ, ਐ ਨੂੰ ਕਰ ਲਓ, ਹਾਂ ਤੋਰ ਲਓ ਇੱਥੇ।
ਠੀਕ ਆ। ਸੋ ਕਾਫੀ ਵੀਰ ਬਾਅਦ ਵਿੱਚ ਇੱਕ ਦੋ ਵੀਰਾਂ ਦੇ ਫੋਨ ਆਏ ਸੀਗੇ ਵੀ ਵੀਰ ਜੀ ਹਾਈਟ ਹਾਈਟ ਦੋਸਤੋ ਬਿਲਕੁਲ ਨਾਰਮਲੀ ਮੀਡੀਅਮ ਹਾਈਟ ਦੇ ਵਿੱਚ ਆ, ਦਰਮਿਆਨੀ ਹਾਈਟ ਦੇ ਵਿੱਚ ਪਸ਼ੂ ਆ, ਨਾ ਬਾਹਲੇ ਛੋਟੇ ਨਾ ਵੱਡੇ। ਜਿਹੜੇ ਵੀਰਾਂ ਨੂੰ ਬਰੀਡ ਦਾ ਪਤਾ, ਠੀਕ ਆ, ਜਰਸੀ ਦਾ, ਠੀਕ ਆ, ਇੱਕ ਪੰਜਾਬ ਦੀ ਜਰਸੀ ਵਿੱਚ ਵੀ ਕਿਤੇ ਨਾ ਕਿਤੇ ਵਹਿੜਾਂ ਜਿਹੜੀਆਂ ਆਉਂਦੀਆਂ ਨੇ। ਤੇ ਆਹ ਤੁਸੀਂ ਵੇਖ ਸਕਦੇ ਹਾਈਟ ਮੀਡੀਅਮ ਆ, ਠੀਕ ਆ ਜੀ, ਨਾਰਮਲ ਹਾਈਟ ਦੇ ਵਿੱਚ ਨੇ ਪਸ਼ੂ। ਬਾਅਦ ਵਿੱਚ ਕਈ ਵੀਰ ਆਣ ਕੇ ਇਸ ਗੱਲ ਕਰਕੇ ਵੀ ਮੁੜਦੇ ਆ, ਠੀਕ ਆ, ਫੋਨ ਆਉਂਦੇ ਸੀਗੇ। ਤੇ ਡਾਕਟਰ ਸਾਹਿਬ ਇਹਦਾ ਮੁੱਲ ਕੀ ਕਰਾਂਗੇ?
ਇਹ ਅੱਜ ਕੱਚੀ ਕੱਚੀ ਦੇ ਦਿਆਂਗੇ ਸੰਧੂ ਸਾਹਿਬ ਛੱਬੀ ਹਜ਼ਾਰ ਰੁਪਏ ਦੀ।
ਛੱਬੀ ਦੀ।
ਹਾਂਜੀ ਜੀ।
ਠੀਕ ਹੈ ਜੀ। ਤੇ ਪੰਦਰਾਂ ਸਤਾਰਾਂ ਸਤਾਰਾਂ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹਜੇ ਬਾਕੀ ਆ, ਠੀਕ ਆ।
ਸਮਾਂ ਹਜੇ ਬਾਕੀ ਪਿਆ ਜੀ, ਥਣ ਥੁਣ ਸੋਹਣਾ ਲੱਗਾ ਵੱਛੀ ਨੂੰ।
ਲਓ ਜੀ, ਠੀਕ ਆ, ਸਤਾਰਾਂ ਕੁ ਦਿਨ ਦਾ ਸਮਾਂ ਤੇ ਵੱਛੀ ਪਹਿਲਣ ਸੂਣੀ ਆ, ਠੀਕ ਆ ਜੀ। ਰੇਟ ਪੜਤਾ ਤੁਹਾਨੂੰ ਦੱਸਤਾ, ਉਸ ਹਿਸਾਬ ਨਾਲ ਮੁੱਲ ਕੀਤਾ ਗਿਆ ਵੀ ਹਜੇ ਪੰਦਰਾਂ ਸਤਾਰਾਂ ਦਿਨ ਪਏ ਆ। ਇਸ ਤੋਂ ਬਾਅਦ ਇੱਕ ਆਹ ਸੈਕਿੰਡ ਨੰਬਰ ਤੇ ਆ ਜੀ ਆਪਣੇ ਕੋਲ
ਇਹ ਆਪਾਂ ਨੂੰ ਤਾਂ ਉਹਨਾਂ ਨੇ ਸੰਧੂ ਸਾਹਿਬ ਦੂਜਾ ਸੂਆ ਵੈੜ ਕਿਹਾ, ਪਰ ਇਹ ਤੀਜੇ ਸੂਏ ਹੋਊਗੀ ਵੈੜ।
ਜੀ। ਠੀਕ ਹੈ ਜੀ।
ਤੇ ਦੁੱਧ ਆਦੀ ਉਹਨਾਂ ਦਾ ਚੰਗੀ ਤਸੱਲੀ ਦਿੱਤੀ, ਪਰ ਆਪਾਂ ਗਾਂਹ ਨਹੀਂ ਕੋਈ ਵੀ ਗਾਰੰਟੀ ਦਿਆਂਗੇ।
ਹੂੰ
ਥਣਾਂ ਦੀ ਗਾਰੰਟੀ ਆ, ਦੁੱਧ ਦੀ ਕੋਈ ਗਾਰੰਟੀ ਨਹੀਂ। ਉਹ ਤਾਂ ਅਸੀਂ ਸਤਾਰਾਂ ਅਠਾਰਾਂ ਕਿਲੋ ਚੋਇਆ, ਪਰ ਆਪਾਂ ਨਹੀਂ ਕਵਾਂਗੇ ਵੀ ਸਤਾਰਾਂ ਅਠਾਰਾਂ ਕਿਲੋ ਦਊਗੀ।
ਅੱਛਾ ਜੀ,
ਜਿਹੋ ਜਿਹੀ ਅਗਲਾ ਸੇਵਾ ਕਰੂਗਾ ਉਹ ਦੁੱਧ ਚੋਲੂਗਾ।
ਠੀਕ ਆ। ਦਿਨ ਕਿੰਨੇ ਕੁ ਕੱਢਦੀ ਹੈ ਜੀ?
ਦਿਨ ਕੋਈ ਤਕਰੀਬਨ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਲੈ ਜਾਊ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਕ ਹਫ਼ਤਾ ਕੋਈ ਦਸ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਮੰਨ ਲਿਓ। ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਆ, ਇਹ ਨਹੀਂ ਹੈਗਾ ਕੋਈ ਕ੍ਰੋਸ ਪਾਣ ਦੇ ਵਿੱਚ, ਕਿਉਂਕਿ ਬਰੀਡ ਵਾਲੀ ਆ ਦੋਸਤੋ। ਫੇਸ ਕੁਆਲਿਟੀ ਚੰਗੀ ਹੈ, ਛੋਟਾ ਜਿਹਾ ਕੰਨ ਆ, ਬਿਲਕੁਲ ਫੇਸ ਕੁਆਲਿਟੀ ਉਸੇ ਤਰ੍ਹਾਂ ਅੱਖਾਂ ਦੇ ਵਿੱਚ ਡੂੰਘਾਈ ਪੂਰੀ। ਤੇ ਆਹ ਵੇਖੋ ਜੀ, ਲਾਏ ਪਈ ਆ ਤਕਰੀਬਨ ਪੰਜ ਸੱਤ ਅੱਠ ਇੱਥੇ ਕੁ ਦਿਨ ਪੂਰੇ ਕਰਕੇ ਸੂਪੂਗੀ। ਸੋ ਲੇਵਟੀ ਤੁਸੀਂ ਆ ਵੇਖ ਸਕਦੇ, ਠੀਕ ਆ ਜੀ, ਢਿੱਲ ਢੁੱਲ ਕਾਫੀ। ਸੋ ਅਡਰ ਕੁਆਲਿਟੀ ਚੰਗੀ ਹੈ। ਬਾਕੀ ਨਾਰਮਲੀ ਇੱਕ ਗੱਲ ਟਿੱਪ ਕੇ ਆਪਦੀ ਤਸੱਲੀ ਕਰ ਸਕਦਾ ਕੋਈ ਵੀਰ, ਦੁੱਧ ਪਹਿਲਾਂ ਹੀ ਜ਼ਿਕਰ ਕਰਤਾ, ਅੱਠ ਚੋਲੋ, ਦਸ ਚੋਲੋ, ਬਾਰਾਂ, ਪੰਦਰਾਂ, ਚੌਦਾਂ, ਉਹ ਤੁਹਾਡੀ ਸੇਵਾ ਤੇ ਆ, ਠੀਕ ਹੈ ਜੀ, ਡਿਪੈਂਡ ਸਾਰਾ ਕੁਝ। ਤੇ ਡਾਕਟਰ ਸਾਹਿਬ ਇਹਦਾ ਫਿਰ ਹਾਂ ਕੀ ਲੈਣ ਦੇਣ?
ਇਹਦਾ ਅੱਜ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਹਜ਼ਾਰ।
ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਹੈ ਜਰਸੀ ਮਿਲ ਜੂਗੀ, ਠੀਕ ਆ। ਤੇ ਬਹੁਤੇ ਵੀਰ ਵਪਾਰੀ ਵੀ ਇਸ ਘਰੋਂ ਲੈ ਕੇ ਜਾਂਦੇ ਆ ਪਸ਼ੂ, ਕੋਈ ਦੋਸਤੋ ਸਾਂਭ ਸੰਭਾਲ ਕਰਕੇ ਨੇੜੇ ਪਸ਼ੂ ਕੋਈ ਦੋ ਪੈਸੇ ਜਿਹੜੇ ਆ ਦੋ ਰੁਪਈਏ ਆ ਨਫਾ ਵੀ ਦਿੰਦਾ, ਠੀਕ ਆ। ਉਸ ਵੰਡ ਨਾਲ ਵੀ ਤੁਸੀਂ ਲੈ ਕੇ ਜਾ ਸਕਦੇ, ਘਰੇਲੂ ਵੀਰ ਨੇ ਖਰੀਦਣੀ ਆ ਤਾਂ ਵੀ ਤੁਸੀਂ ਜਿਹੜਾ ਪਸ਼ੂ ਲੈ ਕੇ ਜਾ ਸਕਦੇ, ਠੀਕ ਆ। ਤੇ ਇਸ ਤੋਂ ਬਾਅਦ ਦੋਸਤੋ ਇੱਕ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਵੱਛੀ ਦਿਖਾ ਦਿੰਦੇ ਆ ਜਰਸੀ ਦੇ ਵਿੱਚ, ਠੀਕ ਆ।
ਬੱਚੀ ਕੱਢ ਬਾਹਰ ਪੁੱਤ।
ਤੇ ਇਹਦਾ ਡਾਕਟਰ ਸਾਹਿਬ ਰਿਕਾਰਡ ਕੀ ਆ, ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਪਿਓਰ ਹੀ ਹੈ ਜੀ।
ਅੱਛਾ ਜੀ,
ਬਰੀਡ 'ਚ ਵੀ ਪੂਰੀ ਵਧੀਆ, ਫੁੱਲ ਟੋਪਰ ਆ ਮੰਨ ਲਓ ਬਰੀਡ 'ਚ ਵੀ, ਕੱਦ 'ਚ ਵੀ, ਪਲੀ ਵੀ ਪੂਰੀ ਚੰਗੀ ਆ।
ਹਾਂਜੀ ਹਾਂਜੀ, ਠੀਕ ਆ ਜੀ।
ਇਹਦੇ ਕੋਈ ਦਿਨ ਬਾਰਾਂ ਦੇ ਆਸੇ-ਪਾਸੇ ਮੰਨ ਲਓ ਇਹ ਦਿਨ ਲੈ ਜੂਗੀ, ਪੰਦਰਾਂ ਵੀ ਲਿਜਾ ਸਕਦੀ ਆ, ਨਹੀਂ ਬਾਰਾਂ ਦਿਨ ਤਾਂ ਇਹਦੇ ਪੱਕੇ ਹੀ ਪਏ ਆ ਜੀ।
ਲਓ ਜੀ, ਬਾਰਾਂ ਪੰਦਰਾਂ ਦਿਨ ਜਿਹੜਾ ਦੋਸਤੋ ਮੰਨ ਕੇ ਕੋਈ ਵੀਰ ਲੈ ਕੇ ਜਾ ਸਕਦਾ ਵੀ ਬਾਰਾਂ ਪੰਦਰਾਂ ਦਿਨ ਹਜੇ ਕੱਢਦੀ ਆ ਆਰਾਮ ਨਾਲ, ਠੀਕ ਆ। ਲਾਏ ਪਈ ਆ, ਲੇਵਟੀ ਬਣਾਉਣੀ ਸ਼ੁਰੂ ਕੀਤੀ ਆ, ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ। ਬਾਕੀ ਜਰਸੀ ਲਾਲ ਰੰਗ ਦੇ ਵਿੱਚ ਆ, ਰੰਗ ਵੀ ਪੂਰਾ ਜਿਹੜਾ ਟੌਪ ਕਲਾਸ ਦਾ, ਠੀਕ ਆ। ਸੋ ਬਾਕੀ ਬਿਲਕੁਲ ਬੇਸ ਵੇਖ ਸਕਦੇ ਤੁਸੀਂ, ਬਿਲਕੁਲ ਰੀੜ੍ਹ ਦੀ ਹੱਡੀ ਕੰਗਰੋੜ ਤੋਂ ਬਿਲਕੁਲ ਸਟੇਟ, ਬੈਕ ਸਾਈਡ ਤੋਂ ਜਿਹੜੀ ਥੋੜ੍ਹੀ ਜਿਹੀ ਦੋਸਤੋ ਉਚਾਈ ਜਿਵੇਂ ਜਰਸੀ ਦੇ ਵਿੱਚ ਪਾਈ ਜਾਂਦੀ ਹੈ, ਠੀਕ ਆ। ਹਾਈਟ ਵਧੀਆ, ਹਾਈਟ ਵਧੀਆ, ਠੀਕ ਹੈ ਜੀ, ਹਾਈਟ ਵਧੀਆ, ਮੀਡੀਅਮ ਮੀਡੀਅਮ ਹਾਈਟ ਦੇ ਵਿੱਚ ਕੋਈ ਵੀਰ ਮੰਨ ਕੇ ਲੈ ਜੇ।
ਆਹ ਥਣ ਲੇਵਾ ਜੀ, ਠੀਕ ਆ, ਨਿੱਗਰ ਨੁੱਗਰ ਪੂਰੀ ਆ, ਰਾਜੀ ਪੂਰੀ ਆ, ਥਣ ਵੀ ਪੂਰਾ ਮੁੱਠੀ ਵਾਲਾ, ਠੀਕ ਆ ਜੀ।
ਰਾਜੀ ਵੀ ਪੂਰੀ ਹੈ ਜੀ।
ਆਹ ਦੇਖੋ। ਅੱਛਾ ਡਾਕਟਰ ਸਾਹਿਬ, ਇਹਦਾ ਫਿਰ ਮੁੱਲ ਕੀ ਕਰਾਂਗੇ?
ਇਹਦਾ ਅੱਜ ਕੱਚੀ ਕੱਚੀ ਦਾ ਅਠੱਤੀ ਹਜ਼ਾਰ ਰੁਪਈਆ ਜੀ।
ਅਠੱਤੀ ਹਜ਼ਾਰ।
ਹਾਂਜੀ,
ਠੀਕ ਹੈ। ਦਿਨ ਮਤਲਬ ਕਿ ਲੈ ਜੂ ਦਸ ਤੋਂ ਪੰਦਰਾਂ ਦਿਨ, ਚੌਦਾਂ ਦਿਨ।
ਦਸ ਤੋਂ ਪੰਦਰਾਂ ਦਿਨ ਲੈ ਜੂ, ਆਰਾਮ ਨਾਲ ਹੀ ਲੈ ਜੂ।
ਠੀਕ ਹੈ ਜੀ, ਦਸ ਤੋਂ ਪੰਦਰਾਂ ਦਿਨ ਲੈ ਜੂ ਦੋਸਤੋ।
ਹਾਂਜੀ,
ਅਠੱਤੀ ਹਜ਼ਾਰ ਆ ਅੱਜ ਦਾ ਮੁੱਲ ਜਿਹੜਾ ਅਠੱਤੀ ਹਜ਼ਾਰ ਆ, ਠੀਕ ਹੈ ਜੀ। ਕੋਈ ਵੀਰ ਉਹੀ ਆ ਵੀ ਅੱਠ ਦਸ ਦਿਨ ਜਿਹੜੇ ਸਾਂਭ ਲਏ ਤੁਸੀਂ ਤੇ ਨੇੜਾ ਹੋ ਜਾਊਗਾ, ਬਿਲਕੁਲ ਸੂਣ ਦਾ ਲਾਗਾ ਹੋ ਜਾਊਗਾ। ਅਠੱਤੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਵਿੱਚੋਂ ਕੋਈ ਗੁੰਜਾਇਸ਼ ਥੋੜ੍ਹੀ ਬਾਤੀ ਆ, ਕੋਈ ਛੋੜ ਚੱਪਾ ਮਾਨ ਤਾਨ ਹੋਊਗਾ, ਠੀਕ ਆ।
ਬਿਲਕੁਲ ਮਾਨਤਾਨ ਹੋਊਗਾ ਜੀ। ਹਾਂਜੀ ਹਾਂਜੀ ਹਾਂਜੀ।
ਕੋਈ ਫਿਕਸ ਨਾ ਵੀ ਵੀਰ ਕੋਈ ਸਮਝੇ ਵੀ ਹਰ ਇੱਕ ਦਾ ਸੋਚਿਆ ਜਾਂਦਾ, ਕੋਈ ਦੂਰੋਂ ਆਉਂਦਾ, ਕੋਈ ਨੇੜੇ ਆਉਂਦਾ, ਵਿੱਚੋਂ ਥੋੜ੍ਹੀ ਬਾਤੀ ਕੋਈ ਮਾਨ ਤਾਨ ਜਿਹੜੀ ਗੁੰਜਾਇਸ਼ ਆ ਉਹ ਹੋ ਜਾਊਗੀ, ਠੀਕ ਆ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਜਿਹੜੀ ਆ ਆ ਗਈ ਜਰਸੀ,
ਇਹ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ, ਤੇ ਇਹਦਾ ਹਫਤਾ ਪਿਆ ਜੀ, ਹਫਤਾ ਲੈ ਜੂਗੀ ਇਹ।
ਦੂਜੇ ਸੂਬੇ, ਠੀਕ ਹੈ ਜੀ।
ਸੂਆ ਦੂਜਾ ਸੂਣ 'ਚ ਇਹਦਾ।
ਹਾਂ
ਠੰਡੀ ਸੀਲ ਆ, ਕੱਦ ਵਜਨ ਵਾਲੀ ਆ ਵੱਛੀ, ਬਰੀਡ ਵਾਲੀ ਆ।
ਠੀਕ ਹੈ ਜੀ। ਹੂੰ ਆਹ ਲਓ ਜੀ, ਠੀਕ ਹੈ ਜੀ।
ਬਾਕੀ ਤੁਸੀਂ ਵਿਖਾ ਹੀ ਦੇਣੀ ਸਾਰੀ।
ਫੇਸ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਸੇਮ ਟੂ ਇੱਕੋ ਜਿਹਾ ਸਾਰਿਆਂ ਦੀ ਫੇਸ ਕੁਆਲਿਟੀ ਆ, ਕਿਸੇ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਗਾ, ਕਿਉਂਕਿ ਕ੍ਰੋਸ ਦੇ ਵਿੱਚ ਜਦੋਂ ਪਸ਼ੂ ਹੁੰਦਾ ਉਦੋਂ ਕਿਤੇ ਨਾ ਕਿਤੇ ਬਰੀਡ ਦੇ ਵਿੱਚ ਫਰਕ ਪੈਂਦਾ, ਫੇਸ ਕੁਆਲਿਟੀ ਵੀ ਜਿਹੜੀ ਆ ਚੇਂਜ ਹੋ ਜਾਂਦੀ ਆ। ਇੱਥੇ ਜਿਹੜੀ ਫੁੱਲ ਬਰੀਡ ਦੀ ਹੈ ਜਰਸੀ ਵੀ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਬਿਲਕੁਲ ਹਰ ਇੱਕ ਪਸ਼ੂ ਦੀ, ਹਰ ਇੱਕ ਐਨੀਮਲ ਦੀ, ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਪੰਜ ਤੋਂ ਸੱਤ ਛੇ ਨਗ ਜਿੰਨੇ ਵੀ ਆਪਾਂ ਦਿਖਾਉਣੇ ਆ ਤੁਹਾਨੂੰ, ਇਹ ਸਾਰਿਆਂ ਦੀ ਫੇਸ ਕੁਆਲਿਟੀ ਇੱਕੋ ਜਿਹੀ ਆ। ਥਣ ਥੁਣਾ ਤੁਸੀਂ ਆਪ ਦੇਖ ਲਓ, ਆ ਵੇਖੋ ਜੀ, ਠੀਕ ਹੈ ਜੀ, ਮੁੱਠੀ ਥਾਣਾ ਪੂਰਾ ਤੇ ਦੁੱਧ ਚੰਗਾ ਪਾ ਦੇਊਗੀ, ਠੀਕ ਹੈ ਜੀ। ਜੋ ਦੁੱਧ ਚੰਗਾ ਪਾ ਦੇਊਗੀ, ਬੰਨਾ ਬੁੰਨਾ ਹਜੇ ਆ ਵੱਛੀ ਨੇ, ਇੱਕ ਹਫ਼ਤਾ ਕੋਈ ਅੱਠ ਦਿਨ ਹਜੇ ਸਮਾਂ ਬਾਕੀ ਸੂਣ ਦੇ ਵਿੱਚ। ਅੱਛਾ ਡਾਕਟਰ ਸਾਹਿਬ, ਇਹਦਾ ਫਿਰ ਕੀ ਕਰਦੇ ਆ ਲੈਣ ਦੇਣ?
ਇਹਦਾ ਬੱਤੀ ਹਜ਼ਾਰ ਰੁਪਈਏ ਜੀ।
ਬੱਤੀ ਹਜ਼ਾਰ, ਠੀਕ ਹੈ ਜੀ।
ਹਾਂਜੀ,
ਸੋ ਬੱਤੀ ਹਜ਼ਾਰ ਦੇ ਵਿੱਚ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਪੰਜਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਠੀਕ ਹੈ, ਜਰਸੀ ਬਰੀਡ ਦੇ ਵਿੱਚ। ਇੱਕ ਆਹ ਆ ਗਈ ਲਾਸਟ ਦੇ ਵਿੱਚ ਆਪਣੇ ਕੋਲ।
ਇਹ ਚਿੱਟੇ ਰੰਗ ਦੀ ਜਰਸੀ ਹੈ ਜੀ, ਵਾਈਟ ਕਲਰ 'ਚ ਆ ਗਈ ਇਹ।
ਹਾਂ, ਰੰਗ ਬਹੁਤ ਸੋਹਣਾ ਹੈ, ਰੰਗ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ।
ਦੂਜਾ ਸੂਆ ਜੀ। ਹਾਂਜੀ,
ਤੇ ਆਹ ਲਓ ਜੀ, ਇਹ ਪਹਿਲਾਂ ਨਹੀਂ ਸੂੰਦੀ ਹੈ ਦੂਜੇ?
ਨਹੀਂ ਦੂਜੇ ਸੂਏ ਜੀ।
ਹੂੰ ਲਓ ਜੀ, ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਆ, ਠੀਕ ਆ।
ਹੌਲੀ ਤੋਰ ਪੁੱਤ, ਹੌਲੀ ਤੋਰ।
ਤੇ ਵੱਛੀ ਤੁਸੀਂ ਆਪ ਦੇਖ ਲਓ, ਡਿਫਰੈਂਟ ਜਿਹਾ ਰੰਗ ਆ, ਠੀਕ ਆ ਜੀ। ਜ਼ਿਆਦਾਤਰ ਰੈੱਡ ਕਲਰ ਦੇ ਵਿੱਚ ਆਪਾਂ ਦੇਖਦੇ, ਲਾਲ ਜਰਸੀ ਵੈੜਾਂ ਦੇਖਦੇ ਆ, ਵਾਈਟ ਕਲਰ ਦੇ ਵਿੱਚ ਆ, ਠੀਕ ਆ ਜੀ। ਵਾਈਟ ਕਲਰ ਆ, ਗੋਰੇ ਰੰਗ ਦੇ ਵਿੱਚ ਆ, ਵੇਖੋ, ਠੀਕ ਹੈ ਜੀ। ਠੀਕ ਆ, ਥਣ ਤੁਹਾਨੂੰ ਬਹੁਤ ਵਧੀਆ ਕਮਾਲ ਦਾ ਮੁੱਠੀ ਥਣ ਪੂਰਾ। ਤੇ ਡਾਕਟਰ ਸਾਹਿਬ ਦਿਨ ਕੱਢ ਜੂ ਵੀ ਦਸ ਕੁ ਜੇ।
ਕੱਢ ਜੂ ਆਰਾਮ ਨਾਲ ਜੀ, ਵੱਧ ਹੀ ਕੱਢ ਜੂਗੀ।
ਠੀਕ ਹੈ ਜੀ,
ਇਹ ਵੀ ਕੋਈ ਦਿਨ ਪੰਦਰਾਂ ਲੈ ਜੂਗੀ ਰਾਜੇ ਵੀ ਆਰਾਮ ਨਾਲ।
ਠੀਕ ਹੈ ਜੀ।
ਹਾਂਜੀ,
ਲਓ ਵੀ, ਠੀਕ ਆ, ਪੰਦਰਾਂ ਦਿਨ ਹਜੇ ਦੋਸਤੋ ਲੈ ਜਾਊਗੀ ਵੀ।
ਥਣ ਥੁਣ ਸੋਹਣਾ ਲੱਗਾ ਵੱਛੀ ਨੂੰ ਜੀ, ਵਿਰਲਾਂ ਹੀ ਥਣ ਆ ਗੁਲਾਬੀ,
ਬਿਲਕੁਲ ਬਿਲਕੁਲ ਬਿਲਕੁਲ,
ਚਾਰੇ ਥਣ ਗੈਪ ਚ ਆ।
ਠੀਕ ਆ ਜੀ। ਥਣ ਥੁਣ ਦਾ ਵਿੱਚ ਜਿਹੜਾ ਦੋਸਤੋ ਵਿੱਥੀ ਆ ਕਾਫੀ ਸੋਹਣੀ ਹੈ, ਚੌਂ ਥਣਾਂ ਦੀ ਆ ਵੇਖੋ, ਠੀਕ ਆ। ਤੇ ਮੁੱਲ ਇਹਦਾ ਦੱਸਿਆ ਗਿਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਠੀਕ ਆ।
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਇਹਦਾ ਪੈਂਤੀ ਹੈ ਜੀ,
ਹਾਂਜੀ, ਇਹਦਾ ਮੁੱਲ ਨਹੀਂ ਆਪਾਂ ਦੱਸਿਆ, ਇਹਦਾ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ।
ਹਾਂਜੀ
ਠੀਕ ਹੈ ਜੀ। ਨਹੀਂ, ਵੱਛੀ ਵੀ ਚੰਗੀ ਆ, ਠੀਕ ਆ, ਵੱਛੀ ਚੰਗੀ ਆ ਦੋਸਤੋ, ਠੀਕ ਆ।
ਹਾਂਜੀ, ਇਹ ਵੀ ਅੱਜ ਕੱਚੀ ਦਾ ਮੁੱਲ ਹੈ ਜੀ, ਮੰਨ ਲਓ ਤਿਆਰ ਦਾ ਨਹੀਂ, ਅੱਜ ਕੱਚੀ ਕੱਚੀ ਦਾ ਪੈਂਤੀ ਹਜ਼ਾਰ ਰੁਪਈਆ ਇਹਨੂੰ ਦੇ ਦਿਆਂਗੇ ਆਪਾਂ।
ਹੂੰ ਠੀਕ ਹੈ ਜੀ।
ਹਾਂਜੀ,
ਤੇ ਡਾਕਟਰ ਸਾਹਿਬ, ਮਤਲਬ ਕਿ ਸਾਰੇ ਪਸ਼ੂਆਂ ਦਾ ਜੇਕਰ ਆਪਾਂ ਨਿਚੋੜ ਕੱਢੀਏ ਤੇ ਕੋਈ ਲੈਂਦੇ ਆ ਦਸ ਤੋਂ ਬਾਰਾਂ ਬਾਰਾਂ ਦਿਨ, ਹਫਤੇ ਹਫਤੇ।
ਆ ਤਕਰੀਬਨ ਦਸ ਤੋਂ ਹਫ਼ਤੇ ਤੋਂ ਪੰਦਰਾਂ ਦਿਨ ਦੇ ਵਿੱਚ ਪਸ਼ੂ ਲੈਂਦੇ ਜੀ।
ਹੂੰ ਹੂੰ ਹੂੰ।
ਹਾਂਜੀ,
ਚਲੋ ਇੱਥੋਂ ਬੜਾ ਪਸ ਪਸ਼ੂ ਕਿਸੇ ਨੇ ਦੂਰੀ ਦੇ ਵੀ ਲੈ ਕੇ ਜਾਣਾ ਤੇ ਈਜੀ ਹੋ ਜਾਂਦਾ, ਇੱਕ ਦੋ ਦਿਨ ਤਿਆਰੀ ਵਾਲਾ ਪਸ਼ੂ ਜਾਂਦਿਆਂ ਵੀ ਸੂ ਸਕਦਾ।
ਬਿਲਕੁਲ ਜੀ। ਹਾਂਜੀ, ਬਿਲਕੁਲ ਸੂਈ।
ਇਹਨਾਂ ਦਾ ਇਹ ਆ ਵੀ ਚੱਕਰ ਪੂਰਾ ਬਣਾ ਬਣੂ ਕੇ ਪਸ਼ੂ ਪੂਰਾ ਤਿਆਰੀ ਤੇ ਸੂਗਾ, ਘੱਟ ਕੇ ਸੂਣ ਦੇ ਕੋਈ ਚਾਂਸ ਨਹੀਂ ਰਹਿੰਦੇ ਇੰਨੇ ਇੰਨੇ ਦਿਨਾਂ ਵਾਲੇ ਪਸ਼ੂ ਦੇ।
ਨਹੀਂ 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 ਨਹੀਂ, ਘੱਟ ਕੇ ਸੂਣ ਵਾਲੇ। ਹਾਂਜੀ,
ਤੇ ਡਾਕਟਰ ਸਾਹਿਬ, ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਿਓ।
ਹਾਂ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਈ ਆਪਾਂ ਜਦੋਂ ਜ਼ਿਲ੍ਹਾ ਫਿਰੋਜ਼ਪੁਰ ਦੱਸਦੇ ਆ ਤੇ ਉਹ ਫਿਰੋਜ਼ਪੁਰ ਦੇ ਨੇੜੇ ਪਿੰਡ ਸਮਝ ਲੈਂਦੇ ਆ।
ਅੱਛਾ ਜੀ।
ਜੀਰੇ ਤੋਂ ਮੋਗਾ ਰੋਡ ਤੇ ਪੰਜ ਕਿਲੋਮੀਟਰ ਤੇ ਆਪਣਾ ਪਿੰਡ ਆ ਜੀ।
ਹਾਂਜੀ
ਕੋਟ ਸੇਖਾਂ ਆਪਾਂ ਨੂੰ ਦਸ ਕਿਲੋਮੀਟਰ ਆ, ਜੀਰਾ ਪੰਜ ਕਿਲੋਮੀਟਰ ਆ, ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਆ ਜੀ।
ਹਾਂਜੀ, ਬਿਲਕੁਲ।
ਸੱਤ ਸੌ ਛਿਆਨਵੇਂ ਤੇਤੀ ਤਿੰਨ ਉੱਨੀ ਨੰਬਰ ਆ ਜੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ ਫੇਰ ਦੱਸ ਦਈਏ।
ਹਾਂਜੀ,
ਤੇ ਦੁਬਾਰਾ ਫੇਰ ਬੇਨਤੀ ਕਰਦੇ ਆ ਵੀ ਜਿਨ੍ਹਾਂ ਨੇ ਸੁੱਖੇ ਵਾਲਾ cow ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਆਉਣ ਵਾਲੀਆਂ ਡੇਲੀ ਜਿਹੜੀਆਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਨੂੰ ਉਹ ਮਿਲਦੀਆਂ ਰਹਿਣ ਜੀ।
ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ,
ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਅੱਜ ਆਪਣੇ ਕੋਲੇ ਗਿਆਰਾਂ ਨਗ ਸੀ, ਗਿਆਰਾਂ ਚੋਂ ਛੇ ਸੇਲ ਹੋ ਗਏ ਆ, ਪੰਜ ਨਗ, ਪੰਜਾਂ ਨਗਾਂ ਦੀ ਜਿਹੜੀ ਉਹ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਦੇ ਦਿੱਤੀ ਹੈ ਜੀ।
ਹੂੰ ਬਿਲਕੁਲ ਜੀ।
ਹਾਂਜੀ।
ਸੋ ਜਿਹੜੇ ਦੋਸਤੋ ਪਸ਼ੂ ਸੇਲ ਵੀ ਹੋ ਗਏ ਸੀਗੇ, ਉਹ ਵੈਸੇ ਬਾਹਰ ਹੀ ਕੱਢਤੇ ਸੀਗੇ, ਠੀਕ ਹੈ ਜੀ, ਜਿਹੜੇ ਬਿਲਕੁਲ ਸੋਲਡ ਆਊਟ ਨੇ। ਤੇ ਇਹ ਜਿਹੜੇ ਬਿਲਕੁਲ ਵਿਕਰੀ ਦੇ ਲਈ ਆ, ਸੇਲ ਵਾਸਤੇ ਅਵੇਲੇਬਲ ਸੀ, ਜਿਨ੍ਹਾਂ ਦੀ ਆਪਾਂ ਪੂਰੀ ਇਨਫੋਰਮੇਸ਼ਨ ਡਿਟੇਲ ਆ ਤੁਹਾਨੂੰ ਸਟੈਪ ਬਾਏ ਸਟੈਪ ਇਕੱਲੇ ਇਕੱਲੇ ਪਸ਼ੂ ਦੀ ਆ ਦੇ ਦਿੱਤੀ ਆ। ਸੋ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਨੇ ਡਾਕਟਰ ਪ੍ਰੀਤਮ ਸਿੰਘ ਕਲੇਰ ਉਹਨਾਂ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਐਨੀਮਲ ਸਾਰੇ ਚੰਗੇ ਆ, ਰੇਟ ਭਾਅ ਪੜਤਾ ਜੈਨੂਅਨ ਆ, ਜਾਇਜ਼ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।